ਕੁਝ ਲੋਕ ਬੇਜ਼ੁਬਾਨਾਂ ਤੇ ਆਪਣਾ ਰੋਬ ਜਮਾਉਂਦੇ ਨੇ। ਇਹ ਤਸਵੀਰਾਂ, ਸੀਸੀਟੀਵੀ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਪੰਜਾਬ ਦੇ ਫਿਰੋਜ਼ਪੁਰ ਛਾਉਣੀ ਰੇਲਵੇ ਸਟੇਸ਼ਨ ਤੋਂ ਸਾਹਮਣੇ ਆਉਂਦੀਆਂ ਨੇ, ਜਿੱਥੇ ਕਿ ਇੱਕ ਆਰਪੀਐਫ ਜਵਾਨ ਨੇ ਬੜੀ ਬੇਰਹਿਮੀ ਦੇ ਨਾਲ ਇੱਕ ਬੇਜ਼ੁਬਾਨ ਕੁੱਤੇ ਨੂੰ ਡੰਡੇ ਮਾਰ ਕੇ ਉਸ ਦੀ ਪਟਾਈ ਕੀਤੀ ਹੈ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਐਨੀਮਲ ਸੇਵਰ ਸੰਸਥਾ ਨੇ ਇਸ ਦੀ ਸ਼ਿਕਾਇਤ ਵੀ ਦਿੱਤੀ ਔਰ ਕਿਹਾ ਕਿ ਇਸ ਸੰਬੰਧੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਫਿਰੋਜ਼ਪੁਰ ਦੇ ਇੱਕ ਆਰਪੀਐਫ ਦੇ ਜਵਾਨ ਦੀਆਂ ਸਾਹਮਣੇ ਆਈਆਂ ਨੇ। ਬੇਜ਼ੁਬਾਨ ਕੁੱਤੇ ਨੂੰ ਬੜੀ ਬੇਰਹਿਮੀ ਦੇ ਨਾਲ ਡੰਡਿਆਂ ਦੇ ਨਾਲ ਮਾਰਿਆ ਕੁੱਟਿਆ ਜਾਂਦਾ ਹੈ, ਜਿਸ ਦੀ ਸੀਸੀਟੀਵੀ ਫੁਟੇਜ ਹੁਣ ਸਾਹਮਣੇ ਆਈ ਹੈ। ਫਿਰੋਜ਼ਪੁਰ ਐਨੀਮਲ ਸੇਵਰ ਸੰਸਥਾ ਵੱਲੋਂ ਵੀਡੀਓ ਸਾਂਝਾ ਕੀਤਾ ਗਿਆ। ਸੋਸ਼ਲ ਮੀਡੀਆ ਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ ਤੇ ਇਸ ਜਵਾਨ ਤੇ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਕੁੱਤਾ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਇਆ ਹੈ। ਉਹਨਾਂ ਕਿਹਾ ਕਿ ਅੰਗਰਕਸ਼ਕ ਹੀ ਹੁਣ ਭਕਸ਼ਕ ਬਣ ਜਾਣਗੇ ਤਾਂ ਸਮਾਜ ਨੂੰ ਕੌਣ ਸੁਧਾਰੇਗਾ? ਉਹਨਾਂ ਕਿਹਾ ਕਿ ਇਸ ਆਰਪੀਐਫ ਦੇ ਜਵਾਨ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅਕਾਲ ਜੀ ਸਾਰਿਆਂ ਨੂੰ। ਅ, ਪਰਸੋਂ ਸਾਡੇ ਕੋਲ ਨਾ ਇੱਕ ਵੀਡੀਓ ਆਈ ਸੀਗੀ, ਜਿਸ ਦੇ ਵਿੱਚ ਨਾ ਇੱਕ ਮਤਲਬ ਡੌਗ ਨੂੰ ਬਹੁਤ ਬੁਰੀ ਤਰ੍ਹਾਂ ਲੋਹੇ ਦੇ ਡੰਡਿਆਂ ਨਾਲ ਮਾਰਿਆ ਜਾ ਰਿਹਾ ਹੈ। ਜਦੋਂ ਉਸ ਅ, ਮਤਲਬ ਵੀਡੀਓ ਬਾਰੇ ਅਸੀਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਾਨੂੰ ਪਤਾ ਲੱਗਾ ਕਿ ਜਿਹੜਾ ਬੰਦਾ ਉਸ ਡੌਗ ਨੂੰ ਮਾਰਦਾ ਪਿਆ ਹੈ, ਉਸ ਦਾ ਨਾਮ ਮਨੋਜ ਕੁਮਾਰ ਯਾਦਵ ਹੈ ਤੇ ਉਹ ਇੱਕ ਆਰਪੀਐਫ ਦਾ ਜਵਾਨ ਹੈ। ਉਸ ਦੀ ਡਿਊਟੀ ਫਿਰੋਜ਼ਪੁਰ ਰੇਲਵੇ ਸਟੇਸ਼ਨ ਦੇ ਉੱਤੇ ਹੁੰਦੀ ਹੈ ਤੇ ਸਾਨੂੰ ਕਈਆਂ ਨੇ ਦੱਸਿਆ ਕਿ ਉਹ ਪਹਿਲਾਂ ਵੀ ਡੌਗਸ ਨੂੰ ਕਈ ਵਾਰੀ ਮਾਰਿਆ ਉਹਨੇ। ਤੇ ਜਦੋਂ ਅਸੀਂ ਉਸ ਡੌਗ ਕੋਲ ਗਏ, ਡੌਗ ਦਾ ਦੇਖਿਆ, ਉਹਨੂੰ ਮੈਡੀਸਨ ਵਗੈਰਾ ਦਿੱਤੀ ਤੇ ਡੌਗ ਨੂੰ ਉਸ ਟਾਈਮ ਫੀਵਰ ਵੀ ਸੀਗਾ ਤੇ ਉਸਦੀ ਅੱਖ ਤੇ ਬਹੁਤ ਜ਼ਿਆਦਾ ਇੰਜਰੀ ਸੀ, ਲੱਤ ਤੋਂ ਵੀ ਥੋੜ੍ਹਾ ਲੰਗੜਾ ਕੇ ਚੱਲ ਰਿਹਾ ਸੀਗਾ। ਫਿਲਹਾਲ ਡੌਗ ਇਸ ਟਾਈਮ ਠੀਕ ਹੈ। ਅਸੀਂ ਉਹਨਾਂ ਦੇ ਮਤਲਬ ਸੀਨੀਅਰਸ ਦੇ ਧਿਆਨ 'ਚ ਇਹ ਗੱਲ ਲੈ ਆਂਦੀ ਹੈ ਤੇ ਹੁਣ ਦੇਖੋ ਅ, ਮਤਲਬ ਡਿਪਾਰਟਮੈਂਟ ਉਹਦੇ ਤੇ ਕੀ ਕਾਰਵਾਈ ਕਰਦਾ ਹੈ। ਪਰ ਸਾਡੀ ਕੋਸ਼ਿਸ਼ ਇਹ ਹੋਏਗੀ ਕਿ ਉਸ ਡੋ ਉਸ ਅ, ਬੰਦੇ ਦੇ ਉੱਪਰ ਕੜੀ ਤੋਂ ਕੜੀ ਮਤਲਬ ਕਾਰਵਾਈ ਕੀਤੀ ਜਾਵੇ ਤੇ ਉਸ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇਨ ਇੱਦਾਂ ਦਾ ਕੰਮ ਜੇ ਇੱਕ ਪੁਲਿਸ ਵਾਲਾ ਕਰੇਗਾ ਤੇ ਆਮ ਜਨਤਾ ਨੂੰ ਤਾਂ ਉਹ ਕਿਸ ਤਰ੍ਹਾਂ ਰੋਕੇਗਾ? ਕਿਉਂਕਿ ਇੱਕ ਪੁਲਿਸ ਵਾਲੇ ਦਾ ਕੰਮ ਹੈ ਕਿ ਕਿਸੇ ਵੀ ਇਨਸਾਨ ਨਾਲ ਜਾਂ ਕਿਸੇ ਜਾਨਵਰ ਨਾਲ ਕੋਈ ਅੱਤਿਆਚਾਰ ਹੁੰਦਾ ਹੈ ਤੇ ਉਸ ਦਾ ਰੋਕਣਾ ਫਰਜ਼ ਹੈ। ਉਸ ਦਾ ਹੀ ਨਹੀਂ, ਹਰ ਇਨਸਾਨ ਦਾ ਫਰਜ਼ ਹੈ। ਇਨਸਾਨੀਅਤ ਹੋਣ ਇਨਸਾਨ ਹੋਣ ਦੇ ਨਾਤੇ ਸਾ- ਅਹ ਸਾਡੇ ਸਾਨੂੰ ਚਾਹੀਦਾ ਕਿ ਅਗਰ ਇੱਦਾਂ ਦੀ ਕੋਈ ਕਰੂਅਲਟੀ ਹੁੰਦੀ ਹੈ ਤੇ ਅਸੀਂ ਉਸ ਨੂੰ ਰੋਕੀਏ। ਪਰ ਜੇ ਇੱਕ ਪੁਲਿਸ ਵਾਲਾ ਹੀ ਇਸ ਤਰ੍ਹਾਂ ਦੇ ਕੰਮ ਕਰੇਗਾ ਤੇ ਅਸੀਂ ਦੂਸਰੇ ਬੰਦਿਆਂ ਤੋਂ ਕੀ ਉਮੀਦ ਕਰ ਸਕਦੇ ਹਾਂ? ਤੇ ਹੁਣ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਉਸ ਨੂੰ ਮਤਲਬ ਉਸਦੇ ਕੀਤੇ ਦੀ ਸਜ਼ਾ ਮਿਲੇ। ਅੱਜ ਉਸਨੇ ਡੌਗ ਦਾ ਮੈਡੀਕਲ ਕਰਵਾਇਆ, ਪਰ ਉਹ ਡੌਗ ਦਾ ਮੈਡੀਕਲ ਇਸ ਕਰਕੇ ਨਹੀਂ ਹੋਇਆ ਕਿ ਉਸ ਨੂੰ ਕੁਝ ਇਸ ਚੀਜ਼ ਦਾ ਅਹਿਸਾਸ ਹੈ ਕਿ ਮੈਂ ਗਲਤ ਕੀਤਾ। ਉਸਨੇ ਸਿਰਫ ਮੈਡੀਕਲ ਆਪਣੀ ਨੌਕਰੀ ਬਚਾਉਣ ਵਾਸਤੇ ਕਰਵਾਇਆ। ਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਸਾਡਾ ਸਾਥ ਦਿਓ ਔਰ ਇਹ ਤਾਂ ਕਿ ਅਸੀਂ ਇਸ ਬੰਦੇ ਦੇ ਉੱਪਰ ਬਣਦੀ ਕਾਰਵਾਈ ਕਰ ਸਕੀਏ। ਤੇ ਤੁਹਾਨੂੰ ਸਭ ਨੂੰ ਵੀ ਅਪੀਲ ਹੈ ਕਿ ਐਦਾਂ ਦੀ ਕ੍ਰੂਅਲਟੀ ਬੇਜ਼ੁਬਾਨ ਜਾਨਵਰਾਂ ਨਾਲ ਨਾ ਕੀਤੀ ਜਾਵੇ। ਪਰਮਾਤਮਾ ਨੇ ਸਾਨੂੰ ਇਨਸਾਨ ਬਣਾਇਆ ਹੈ ਤੇ ਅਸੀਂ ਇਨਸਾਨੀਅਤ ਰੱਖੀਏ ਥੋੜ੍ਹੀ ਜਿਹੀ, ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਅੱਜ ਕੱਲ੍ਹ ਸ਼ਹਿਰ 'ਚ ਬਹੁਤ ਹੋ ਰਹੀਆਂ ਨੇ। ਕੋਈ ਕਿਸ ਤਰੀਕੇ ਡੌਗ ਨੂੰ ਮਾਰਦਾ, ਕੋਈ ਕਿਸ ਤਰੀਕੇ ਮਾਰਦਾ, ਤੇ ਉਹਨਾਂ ਦੀ ਇੱਕੋ ਸ਼ਿਕਾਇਤ ਹੁੰਦੀ ਹੈ ਕਿ ਡੌਗ ਸਾਨੂੰ ਪੈ ਰਿਹਾ ਸੀ। ਦੇਖੋ, ਕੁਦਰਤ ਦਾ ਨਿਯਮ ਹੈ ਕਿ ਬਹੁਤ ਜਿਹੜੇ ਆਪਣੇ ਇਨਸਾਨ ਨੇ ਉਹਨਾਂ 'ਚ ਵੀ ਬੜੇ ਲੋਕ ਚੰਗੇ ਵੀ ਨੇ ਤੇ ਬਹੁਤ ਜ਼ਿਆਦਾ ਲੋਕ ਮਾੜੇ ਵੀ ਨੇ। ਇਸ ਤਰ੍ਹਾਂ ਹੀ ਡੌਗਸ ਹੈ, ਕਈ ਡੌਗਸ ਫਰੈਂਡਲੀ ਹੁੰਦੇ ਨੇ, ਕਈ ਡੌਗ ਥੋੜ੍ਹੇ ਅਗਰੈਸਿਵ ਹੁੰਦੇ ਆ। ਦੇਖੋ, ਆਪਣਾ ਬਚਾਅ ਜ਼ਰੂਰੀ ਹੈ, ਪਰ ਆਪਾਂ ਨਾਜਾਇਜ਼ ਅਗਰ ਉਹਨਾਂ 'ਤੇ ਕ੍ਰੂਅਲਟੀ ਕਰਨੀ, ਉਹਨਾਂ ਨੂੰ ਡੰਡੇ ਮਾਰਨ ਲੱਗ ਜਾਂਦੇ ਆ, ਜਿੱਦਾਂ ਕਿ ਤੁਸੀਂ ਇਸ ਵੀਡੀਓ 'ਚ ਵੀ ਦੇਖ ਰਹੇ ਹੋ ਕਿ ਉਹ ਡੌਗ ਕੁਛ ਨਹੀਂ ਕਹਿ ਰਿਹਾ, ਕੋਈ ਉਹਨਾਂ ਨੂੰ ਪੈ ਨਹੀਂ ਰਿਹਾ, ਕੋਈ ਉਹ ਕੱਟ ਨਹੀਂ ਰਿਹਾ। ਜਦੋਂ ਇੱਕ ਡੌਗ ਕਿਤੇ ਵੀ ਕੰਪਲੇਂਟ ਆਉਂਦੀ ਹੈ ਕਿ ਇੱਕ ਕਿਸੇ ਏਰੀਏ 'ਚ ਇੱਕ ਡੌਗ ਨੇ ਕਿਸੇ ਨੂੰ ਕੱਟ ਲਿਆ, ਤੇ ਲੋਕ ਕੀ ਕਰਦੇ ਆ, ਸਾਰੇ ਡੌਗਸ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਨੇ ਜਾਂ ਰੀਲੋਕੇਟ ਕਰਨਾ ਸ਼ੁਰੂ ਕਰ ਦਿੰਦੇ ਨੇ। ਤੇ ਇਹ ਚੀਜ਼ ਤਾਂ ਦੇਖੋ ਇਨਸਾਨਾਂ 'ਚ ਵੀ ਹੈ, ਬਹੁਤ ਚੰਗੇ ਵੀ ਹੈ, ਬਹੁਤ ਮਾੜੇ ਵੀ ਹੈ। ਜਦੋਂ ਕੋਈ ਇੱਕ ਇਨਸਾਨ ਗਲਤੀ ਕਰਦਾ ਤੇ ਆਪਾਂ ਸਭ ਇਨਸਾਨਾਂ ਨੂੰ ਤਾਂ ਨਹੀਂ ਸਜ਼ਾ ਦਿੰਦੇ, ਅਸੀਂ ਸਿਰਫ ਉਸ ਪਰਟੀਕੂਲਰ ਇਨਸਾਨ ਨੂੰ ਸਜ਼ਾ ਦਿੰਦੇ ਹਾਂ, ਜਦਕਿ ਇਹ ਤਾਂ ਜਾਨਵਰ ਹੈ, ਇਹ ਬੋਲ ਨਹੀਂ ਸਕਦਾ। ਇਹ ਕਿਸੇ ਵੀ ਇਨ ਮਤਲਬ ਇਨਸਾਨ ਨੂੰ ਡੌਗ ਇਸ ਤਰ੍ਹਾਂ ਨਹੀਂ ਬਾਈਟ ਕਰਦਾ ਜਾਂ ਕੋਈ ਵੀ ਜਾਨਵਰ, ਇਕੱਲਾ ਡੌਗ ਹੀ ਨਹੀਂ, ਕੋਈ ਵੀ ਜਾਨਵਰ ਜਦੋਂ ਤੱਕ ਕਿ ਉਹ ਖੁਦ ਖਤਰਾ ਮਹਿਸੂਸ ਨਹੀਂ ਕਰਦਾ, ਉਹ ਕਿਸੇ ਵੀ ਇਨਸਾਨ ਦੇ ਉੱਪਰ ਅਟੈਕ ਨਹੀਂ ਕਰਦਾ। ਇਸ ਕਰਕੇ ਥੋੜ੍ਹਾ ਜਿਹਾ ਤੁਸੀਂ ਆਪਣੀ ਸੋਚ ਨੂੰ ਬਦਲੋ, ਇਹਨਾਂ ਬੇਜ਼ੁਬਾਨਾਂ ਨੂੰ ਖਾਣਾ ਪਾਣੀ ਪੂਰਾ ਦਿਓ ਤੇ ਇਹਨਾਂ ਨਾਲ ਕ੍ਰੂਅਲਟੀ ਨਾ ਕਰੋ। ਤੇ ਇਹ ਡੌਗ ਕਦੀ ਵੀ ਕਿਸੇ ਨੂੰ ਨਹੀਂ ਕੱਟਦੇ ਜਾਂ ਨਹੀਂ ਪੈਂਦੇ ਬਿਨਾਂ ਮਤਲਬ ਤੋਂ। ਤੇ ਪਲੀਜ਼ ਤੁਹਾਡੇ ਸਭ ਅੱਗੇ ਰਿਕੁਐਸਟ ਹੈ ਕਿ ਇਸ ਵਿੱਚ ਵੀ ਸਾਡਾ ਸਾਥ ਦਿਓ ਤਾਂ ਕਿ ਇਸ ਬੰਦੇ ਨੂੰ ਕੜੀ ਤੋਂ ਕੜੀ ਸਜ਼ਾ ਦਿਲਵਾਈ ਜਾ ਸਕੇ, ਕਿਉਂਕਿ ਇਹ ਸਾਡੇ ਲਈ ਅਜੇ ਬਹੁਤ ਮੁਸ਼ਕਿਲ ਟਾਸਕ ਹੈ। ਇਹ ਬੰਦਾ ਮਤਲਬ ਕਹਿ ਲਓ ਕਿ ਆਰ ਪੀ ਐਫ ਵਿੱਚ ਮੁਲਾਜ਼ਮ ਹੋਣ ਦੇ ਕਾਰਨ ਪਤਾ ਨਹੀਂ ਇਸ 'ਤੇ ਕੀ ਕਾਰਵਾਈ ਹੋਏਗੀ। ਬਾਕੀ ਕੋਸ਼ਿਸ਼ ਸਾਡੀ ਇਹੀ ਹੈ ਕਿ ਅਗਰ ਆਰ ਪੀ ਐਫ ਦੀ ਪੁਲਿਸ ਇਸ 'ਤੇ ਕਾਰਵਾਈ ਨਹੀਂ ਕਰਦੀ ਤੇ ਅਸੀਂ ਕਿਸੇ ਮਤਲਬ ਅਫਸਰ ਨੂੰ ਆਪਣੀ ਲਿਖਿਤ ਸ਼ਿਕਾਇਤ ਦੇਵਾਂਗੇ ਤਾਂ ਕਿ ਇਸ ਬੰਦੇ 'ਤੇ ਕਾਰਵਾਈ ਕੀਤੀ ਜਾਵੇ, ਇਹਨੂੰ ਬਖਸ਼ਿਆ ਬਿਲਕੁਲ ਵੀ ਨਹੀਂ ਜਾਏਗਾ, ਤਾਂ ਕਿ ਅੱਗੇ ਤੋਂ ਇਹ ਕੁਛ ਵੀ ਇਸ ਤਰ੍ਹਾਂ ਦੀ ਗਲਤੀ ਕਰਨ ਤੋਂ ਪਹਿਲਾਂ ਸੌ ਵਾਰ ਸੋਚੇਗਾ। ਤੇ ਤੁਹਾਨੂੰ ਵੀ ਅਪੀਲ ਹੈ ਸਭ ਨੂੰ ਬਾਰ-ਬਾਰ ਕਿ ਇਹਨਾਂ ਬੇਜ਼ੁਬਾਨਾਂ ਨੂੰ ਖਾਣਾ ਪਾਣੀ ਦਿਆ ਕਰੋ, ਆਪਣੇ ਘਰਾਂ ਦੇ ਬਾਹਰ ਪਾਣੀ ਦੇ ਡੋਂਗੇ ਰੱਖੋ, ਇਹਨਾਂ ਨੂੰ ਖਾਣਾ ਦਿਓ ਤਾਂ ਕਿ ਇਹ ਆਪਣੇ ਇਨਸਾਨਾਂ ਦੇ ਨਾਲ ਫਰੈਂਡਲੀ ਰਹਿ ਸਕਣ। ਦੇਖੋ, ਹਰ ਆਪਾਂ ਜਾਨਵਰ ਨੂੰ ਖਤਮ ਨਹੀਂ ਕਰ ਸਕਦੇ ਔਰ ਨਾ ਹੀ ਕਰਨਾ ਚਾਹੀਦਾ। ਤਾਂ ਪਲੀਜ਼ ਇਹੀ ਬੇਨਤੀ ਹੈ ਫਿਰ ਕਿ ਸਾਡਾ ਸਾਥ ਵੱਧ ਤੋਂ ਵੱਧ ਦਿਓ ਤੇ ਇਹਨਾਂ ਬੇਜ਼ੁਬਾਨਾਂ ਦੀ ਮਦਦ ਕਰੋ ਔਰ ਇਹਨਾਂ ਨਾਲ ਪਲੀਜ਼ ਕ੍ਰੂਅਲਟੀ ਨਾ ਕਰੋ।
Ludhiana Live ਦੇ ਲਈ ਬਿਊਰੋ ਰਿਪੋਰਟ।